ਹਾਂ ਵੀ ਕਿਵੇਂ ਹੋ ਸਾਰੇ, ਤੇ ਸਵਾਗਤ ਕਰਤਾ ਤੁਹਾਡਾ ਮੇਰੇ ਪਹਿਲੇ ਵਲੌਗ ਤੇ। ਤੇ ਅੱਜ ਅਸੀਂ ਤਿਆਰ ਤਿਉਰ ਹੋ ਕੇ ਮੋਟਰਸਾਈਕਲ ਤੇ ਬਹਿ ਗਏ। ਹੁਣ ਅਸੀਂ ਜਾਂਦੇ ਹਾਂ ਰਾਜਿੰਦਰਾ ਕਾਲਜ ਫੈਸਟੀਵਲ ਤੇ। ਰਾਜਿੰਦਰਾ ਕਾਲਜ ਦੇ ਵਿੱਚ ਫੈਸਟੀਵਲ ਚੱਲੀ ਜਾਂਦਾ ਤੇ ਉੱਥੇ ਜਾ ਕੇ ਦਿਖਾਉਣੇ ਆ ਤੁਹਾਨੂੰ ਕੀ ਮਾਹੌਲ ਹੈ। ਰਸਤੇ ਦੇ ਵਿੱਚ ਅਸੀਂ ਗੱਲਾਂ ਕਰੀਆਂ, ਖੱਪ ਪਾਈ ਪੂਰੀ ਠੋਕ ਕੇ। ਤੇ ਹੁਣ ਅਸੀਂ ਤੁਹਾਨੂੰ ਅਗਲੀ ਵਲੌਗ ਤੁਹਾਨੂੰ ਅਸੀਂ ਉੱਥੇ ਜਾ ਕੇ ਦਿਖਾਵਾਂਗੇ ਵੀ ਕੀ ਸਿਸਟਮ ਆ ਉੱਥੇ, ਕੀ ਨਹੀਂ। ਚਲੋ ਜੀ, ਮਿਲਦੇ ਹਾਂ ਫਿਰ।
ये हमारा फर्स्ट ब्लॉग है।
हमारी हमारे डी
फर्स्ट ब्लॉग की हम शुरुआत जहाँ से करते हैं, कंटीन में से हमारा फर्स्ट ब्लॉग हो रहा है स्टार्ट गाइस।
कंटीन में से।
तो गाइस दब के शेयर करना और लाइक करना और फॉलो करना, फॉलो करना।
ओके बाय। Okay bye.
Okay जी।
आज का ब्लॉग।
ਆ ਵੇਖੋ ਬਾਈ, ਭੈਣ ਚੋਦ ਕਹਿ ਕੇ ਘਰੇ ਤੇ ਸਾਰਾ ਸਾਲਾ ਇੱਥੇ ਫਿਰਦਾ, ਨਾ ਕਲਾਸ ਨਾਲ ਲੈਣਾ ਦੇਣਾ। ਬੁੜਾ ਭੈਣ ਜਿਹਨਾਂ ਦਾ ਇਹਨੂੰ ਕਹਿੰਦਾ ਸਾਡਾ ਮੁੰਡਾ ਪੜ੍ਹਦਾ ਬਾਹਲਾ, ਇਹ ਢੇਡ ਸਾਲਾ ਇੱਥੇ ਬੈਠਾ ਰਹਿੰਦਾ ਕੰਟੀਨ 'ਚ। ਵੇਖੋ ਕੰਟੀਨ ਦੇ ਵਿੱਚ ਬੈਠਾ ਰਹਿੰਦਾ, ਕੋਈ ਉਹ ਨਹੀਂ ਕਰਦਾ, ਨਾ ਇਹ ਪੜ੍ਹਦਾ।
ਕੱਲੀਆਂ ਕਿ ਰੀਲਾਂ ਦੇ ਕੱਲੀਆਂ ਕਿ ਰੀਲਾਂ ਦੇ।
ਹੈਂ? ਇਹ।
ਲਓ ਵੀ ਮਿੱਤਰੋ, ਸਾਰੇ ਯਾਰ ਬੇਲੀ ਹੋ ਗਏ ਇਕੱਠੇ ਤੇ ਹੁਣ ਅਸੀਂ ਜਾਂਦੇ ਹਾਂ ਫੈਸਟੀਵਲ ਦੇਖਣ ਤੇ ਤੁਹਾਨੂੰ ਜਾ ਕੇ ਉੱਥੇ ਦਿਖਾਉਣੇ ਆ ਵੀ ਉੱਥੇ ਕਿਹੋ ਜਿਹਾ ਹੈਗਾ ਮਾਹੌਲ ਤੇ ਕਿਹੋ ਜਿਹਾ ਨਹੀਂ। ਤੇ ਵਲੌਗ ਦੇ ਵਿੱਚ ਬਣੇ ਰਹੋ ਤੇ ਤੁਹਾਨੂੰ ਅਸੀਂ ਜਾ ਕੇ ਫੈਸਟੀਵਲ ਦਿਖਾਵਾਂਗੇ। ਲਓ ਵੀ ਮਿੱਤਰੋ, ਤੇ ਆਪਾਂ ਪਹੁੰਚ ਗਏ ਹਾਂ ਕਾਲਜ ਦੇ ਅੰਦਰ ਤੇ ਕਾਲਜ ਦੇ ਵਿੱਚ ਫੈਸਟੀਵਲ ਦਾ ਮਾਹੌਲ ਬਹੁਤ ਹੀ ਵਧੀਆ ਸੀ ਤੇ ਇਕੱਠ ਬਹੁਤ ਹੀ ਜ਼ਿਆਦਾ ਸੀ ਤੇ ਅਸੀਂ ਪੂਰਾ ਇੰਜੋਏ ਕੀਤਾ। ਫੈਸਟੀਵਲ ਬਹੁਤ ਵਧੀਆ ਸੀ। ਲਓ ਵੀ ਮਿੱਤਰੋ, ਤੇ ਹੁਣ ਅਸੀਂ ਫੈਸਟੀਵਲ ਦੇਖ ਕੇ ਤੇ ਹੁਣ ਅਸੀਂ ਚੱਲੇ ਘਰੇ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਹ ਤੋਂ ਬਾਅਦ ਹੋਰ ਵੀ ਵਲੌਗ ਕਈ ਤਰ੍ਹਾਂ ਦੇ ਲੈ ਕੇ ਆਵਾਂਗੇ। ਤੇ ਸਾਰੇ ਮੇਰੇ ਯਾਰਾਂ ਦਾ ਧੰਨਵਾਦ। ਓਕੇ ਜੀ, ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ।